ਸਤਿ ਸ਼੍ਰੀ ਅਕਾਲ ਜੀ। ਅਗਰ ਕਹਿੰਦੇ ਆ ਆਪਣੇ ਇਰਾਦੇ ਮਜ਼ਬੂਤ ਹੋਣ ਤਾਂ ਮੰਜ਼ਿਲਾਂ ਦੂਰ ਨਹੀਂ ਹੁੰਦੀਆਂ ਤੇ ਉਸ ਵਿੱਚ ਕੋਈ ਵੀ ਉਮਰ ਦਾ ਤਕਾਜ਼ਾ ਨਹੀਂ ਹੁੰਦਾ। ਸੋ ਇੱਦਾਂ ਦੀ ਇੱਕ ਸ਼ਖਸੀਅਤ ਸਾਡੇ ਨਾਲ ਬੈਠੇ ਹਨ, ਪ੍ਰੋਫੈਸਰ ਭੁਪਿੰਦਰ ਸਿੰਘ ਭਾਗੋਮਾਜਰੇ, ਜੋ ਕਿ ਨੇਪਾਲ ਵਿੱਚ ਇੰਟਰਨੈਸ਼ਨਲ ਗੇਮਾਂ ਵਿੱਚ ਗੋਲਡ ਮੈਡਲ ਲੈ ਕੇ ਆਏ ਹਨ। ਸੋ ਕੀ ਕਹਿਣਾ ਹੈ ਉਹਨਾਂ ਦਾ, ਗੱਲਬਾਤ ਕਰਦੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜਿਹੜੇ ਵੀ ਦਰਸ਼ਕ ਮੈਨੂੰ ਦੇਖਦੇ ਨੇ, ਉਹਨਾਂ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ, ਨਮਸਕਾਰ। ਔਰ ਮੀਡੀਆ, ਖਾਸ ਕਰਕੇ ਜਿਹੜਾ ਵੀ ਲੋਕਲ ਮੀਡੀਆ ਸਾਡਾ, ਉਸ ਮੀਡੀਏ ਦਾ ਮੈਂ ਆਪਣੇ ਗ੍ਰਹਿ 'ਚ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ ਵੀ ਤੁਸੀਂ ਇੱਕ ਨਿਮਾਣੇ ਜਿਹੇ ਇਨਸਾਨ ਨੂੰ ਤੁਸੀਂ ਆਪਣੇ ਮੀਡੀਆ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਇਸ ਗ੍ਰਹਿ 'ਚ ਆਉਣ 'ਤੇ।
ਸੋ ਪ੍ਰੋਫੈਸਰ ਸਾਹਿਬ ਜੋ ਤੁਹਾਡਾ ਖੇਡ ਕਿੱਥੋਂ ਤੋਂ ਸ਼ੁਰੂ ਹੋਈਆਂ ਸੀ ਤੇ ਕਿੱਦਾਂ ਦਾ ਰਿਹਾ ਸਫ਼ਰ ਇਹ?
ਜੀ। ਦੇਖੋ ਜੀ, ਗੱਲ ਇਹ ਹੈ ਵੀ ਜਿਸ ਵੇਲੇ ਮੈਂ ਪੜ੍ਹਦਾ ਸੀਗਾ, ਉਸ ਵੇਲੇ ਤੋਂ ਮੇਰਾ ਇੰਟਰਸਟ ਗੇਮ ਦੇ ਵਿੱਚ ਬਹੁਤ ਜ਼ਿਆਦਾ ਸੀਗਾ। ਔਰ ਫਿਰ ਜਦੋਂ ਮੈਂ ਪਹਿਲੀ ਫੋਰੈਸਟ ਨੌਕਰੀ ਸ਼ੁਰੂ ਕਰੀ ਹੈ, ਉਦੋਂ ਮੈਂ 13 ਕਿਲੋਮੀਟਰ ਕੁਆਲੀਫਾਈ ਜਿਹੜੀ ਹੈ ਰੇਸ ਕੀਤੀ ਸੀਗੀ। 13 ਕਿਲੋਮੀਟਰ ਕੁਆਲੀਫਾਈ ਰੇਸ ਕਰਕੇ ਉੱਥੇ ਮੇਰੀ ਪਹਿਲੀ ਅਪਾਇੰਟਮੈਂਟ ਐਜ਼ ਏ ਜੰਗਲਾਤ ਅਫਸਰ ਦੀ ਜਿਹੜੀ ਹੋਈ ਸੀ। ਉਸ ਤੋਂ ਬਾਅਦ ਫਿਰ ਮੇਰੀ ਜਿਹੜੀ ਹੈ ਅਪਾਇੰਟਮੈਂਟ ਚੰਡੀਗੜ੍ਹ ਦੇ ਵਿੱਚ UT ਦੇ ਵਿੱਚ ਬਤੌਰ ਟੀਚਰ ਹੋ ਗਈ। ਜਦੋਂ ਬਤੌਰ ਟੀਚਰ ਹੋਈ ਹੈ, ਉੱਥੇ ਮੇਰਾ ਪਹਿਲਾ ਸੈਮੀਨਾਰ ਜਿਹੜਾ ਇਹ ਨੈਸ਼ਨਲ ਸੈਮੀਨਾਰ ਰੱਸੇ ਦਾ ਲੱਗਿਆ ਸੀਗਾ ਅਤੇ ਉੱਥੇ ਅਧਿਕਾਰੀਆਂ ਨੇ ਮੈਨੂੰ ਆਇਡੈਂਟੀਫਾਈ ਕੀਤਾ, ਮੈਨੂੰ ਪਛਾਣਿਆ ਉਹਨਾਂ ਨੇ ਵੀ ਇਹ ਮੁੰਡਾ ਜਿਹੜਾ ਇਹ ਟੀਚਰ ਹੈ ਜਿਹੜਾ, ਇਹ ਸਪੋਰਟਸ ਵਾਸਤੇ ਕਾਬਲ ਹੋ ਸਕਦਾ। ਫਿਰ ਉਸ ਤੋਂ ਬਾਅਦ ਚੱਲ ਸੋ ਚੱਲ, ਕਦੇ ਮੈਂ ਕਬੱਡੀ ਦਾ ਇੰਚਾਰਜ ਬਣਿਆ, ਕਦੇ ਹਾਕੀ ਦਾ ਇੰਚਾਰਜ ਬਣਿਆ। ਅਤੇ ਤੁਹਾਨੂੰ ਮੈਂ ਇਹ ਵੀ ਦੱਸ ਦੇਵਾਂ ਵੀ ਜਿਹੜਾ ਇੱਥੇ DSP ਸਾਹਿਬ ਆ ਕੇ ਗਏ ਆ ਪਿੱਛੇ, ਉਹ ਵੀ ਮੇਰੇ ਹੀ ਸਟੂਡੈਂਟ ਹੈ, ਮੇਰੇ ਕੋਲੇ ਪੜ੍ਹ ਕੇ ਗਏ ਆ। ਕਿਉਂ? ਕਿਉਂਕਿ 42 ਸੈਕਟਰ ਜਿਹੜੀ ਅਕੈਡਮੀ ਹੈ, ਉਹਦੇ ਵਿੱਚ ਤਿੰਨ ਗੇਮਾਂ ਚੱਲਦੀਆਂ ਸਨ ਇੱਕੋ ਟਾਈਮ, ਕ੍ਰਿਕਟ, ਫੁੱਟਬਾਲ ਅਤੇ ਹਾਕੀ। ਹਾਕੀ ਦਾ ਇਹ ਮੇਰੇ ਕੋਲ ਹੈਗਾ ਸੀਗਾ 2006 ਦਾ ਪਾਸ ਆਊਟ ਸੀਗਾ ਇਹ ਲੜਕਾ ਜਿਹੜਾ। ਅਤੇ ਅਧਿਕਾਰੀਆਂ ਨੇ ਪਛਾਣ ਕਰਨ ਤੋਂ ਬਾਅਦ ਫਿਰ ਮੈਨੂੰ ਕਦੇ ਕੋਚ ਬਣਾ ਕੇ ਭੇਜਣਾ, ਕਦੇ ਮੈਨੇਜਰ ਬਣਾ ਕੇ ਭੇਜਣਾ। ਉਸ ਤੋਂ ਬਾਅਦ ਮੈਂ ਚੱਲਦਾ ਰਿਹਾ ਅਤੇ ਜਦੋਂ ਇਹ 2020 'ਚ ਰਿਟਾਇਰ ਹੋ ਗਿਆ, ਰਿਟਾਇਰ ਹੋਣ ਤੋਂ ਬਾਅਦ ਫਿਰ ਮੈਨੂੰ ਇਹ ਸਮਝ ਆਈ ਹੈ, ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਜੇ ਮੈਂ ਇਕੱਲਾ ਰਹਿ ਗਿਆ, ਇਕੱਲਤਾ ਜਿਹੜੀ ਹੈ ਉਹਦੇ ਨਾਲ ਵੀ ਰੋਗ ਲੱਗਦੇ ਆ। ਇਸ ਕਰਕੇ ਫਿਰ ਮੈਂ ਕਲਚਰ ਐਕਟੀਵਿਟੀ ਤਾਂ ਮੇਰੀ ਪਹਿਲਾਂ ਹੀ ਚੱਲਦੀ ਤੀ, ਸਾਹਿਤਕ ਮੈਂ ਪਹਿਲਾਂ ਹੀ ਤਾਂ ਲਿਖਦਾ ਪੜ੍ਹਦਾ ਮੈਂ ਪਹਿਲਾਂ ਹੀ ਤਾਂ। ਫਿਰ ਮੈਂ ਸੋਚਿਆ ਵੀ ਮੈਂ ਆਪਣੇ ਜਿਹੜਾ ਪਿਛਲਾ ਜਿਹੜਾ ਮੇਰਾ ਬਕਾਇਆ ਰਹਿੰਦਾ ਮੇਰਾ ਸਪੋਰਟਸ ਦਾ, ਉਹਨੂੰ ਕਿਉਂ ਨਾ ਚਲਾਇਆ ਜਾਵੇ। ਫਿਰ ਉਸ ਤੋਂ ਬਾਅਦ ਮੈਂ ਲਗਾਤਾਰ ਹੁਣ ਪਿਛਲੇ 5 ਸਾਲਾਂ ਤੋਂ ਮੈਂ ਸਪੋਰਟਸ ਦੇ ਨਾਲ ਟੱਚ ਹਾਂ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਤੁਸੀਂ ਇੱਕ ਬਹੁਤ ਵਧੀਆ ਲਿਖਾਰੀ ਵੀ ਹੋ, ਸੋ ਲਿਖਾਰੀ ਦੇ ਨਾਲ ਨਾਲ ਇੱਕ ਸਪੋਰਟਸਮੈਨ ਵੀ ਹੋ। ਸੋ ਇਹ ਸਫ਼ਰ ਕਿੱਦਾਂ ਦਾ ਰਹਿ ਰਿਹਾ ਦੋਨੋਂ ਸਫ਼ਰ?
ਦੇਖੋ, ਜਿਹੜਾ ਲਿਖਣਾ ਤੁਸੀਂ, ਜਿਹੜਾ ਸਾਹਿਤਕ ਕਲਚਰ ਹੈ, ਉਹ ਸਪੋਰਟਸ ਨਾਲੋਂ ਬਿਲਕੁਲ ਅਲੱਗ ਹੈ। ਉਹਦੇ ਵਿੱਚ ਕਿਆ ਹੈ, ਸਪੋਰਟਸ ਦੇ ਵਿੱਚ, ਸਾਹਿਤ ਦੇ ਵਿੱਚ ਕਿਆ ਹੈ, ਸਾਹਿਤ ਦੇ ਵਿੱਚ ਜਿੰਨਾ ਤੁਸੀਂ ਪੜ੍ਹੋਗੇ, ਭਾਵੇਂ ਤੁਸੀਂ ਅਖਬਾਰ ਪੜ੍ਹਦੇ ਆ, ਭਾਵੇਂ ਤੁਸੀਂ ਪੁਸਤਕਾਂ ਪੜ੍ਹਦੇ, ਕਿਤਾਬਾਂ ਪੜ੍ਹਦੇ ਆ, ਜਿੰਨਾ ਤੁਸੀਂ ਪੜ੍ਹੋਗੇ ਉਨਾ ਤੁਹਾਨੂੰ ਗੂੜ੍ਹ ਗਿਆਨ ਹੋਏਗਾ। ਹੁਣ ਮੈਂ ਲਗਭਗ ਅਜੇ ਵੀ ਮੇਰੀਆਂ ਅਲਮਾਰੀਆਂ ਦੇ ਵਿੱਚ 250-300 ਕਿਤਾਬ ਪਈ ਹੋਣੀ, 300 ਕਿਤਾਬ ਤਾਂ ਮੇਰੇ ਖਿਆਲ ਇੱਥੇ ਪਈ ਹੈ, 300 ਉੱਪਰ ਪਈ ਹੋਣੀ ਹੈ ਕਿਤਾਬ। ਉਹ ਕਿਤਾਬਾਂ ਪੜ੍ਹ ਕੇ ਜਿਹੜੀ ਮੇਰੀ ਪਹਿਲੀ ਕਿਤਾਬ ਆਈ ਹੈ, ਪਹਿਲੀ ਕਿਤਾਬ ਮੇਰੀ 2015 ਦੇ ਵਿੱਚ ਗੀਤਾਂ ਦੀ ਖੁਸ਼ਬੂ ਆਈ ਹੈ। ਉਹਨਾਂ ਨੂੰ, ਉਸ ਕਿਤਾਬ ਨੂੰ ਮਤਲਬ ਬਹੁਤ ਵਧੀਆ ਰਿਸਪੌਂਸ ਮਿਲਿਆ। ਉਸ ਤੋਂ ਬਾਅਦ 2022 ਦੇ ਵਿੱਚ ਨਾਵੇਂ ਸ਼ਾਸਕਾ ਕਿਤਾਬ ਹੈ ਜਿਹੜੀ ਮੇਰੀ, ਉਹ ਕੈਲਗਰੀ ਦੇ ਕੋਸ਼ੋ ਹਾਲ ਦੇ ਵਿੱਚ ਰਿਲੀਜ਼ ਹੋਈ। ਔਰ ਉੱਥੇ ਮੈਂ ਆਪਣੀ ਐਕਟੀਵਿਟੀ ਜਿਹੜੀ ਆ ਉਹ ਜਾਰੀ ਰੱਖੀ, ਸਾਹਿਤਕ ਐਕਟੀਵਿਟੀ ਮੈਂ ਜਾਰੀ ਰੱਖੀ। ਉੱਥੇ ਮੈਨੂੰ ਡਾਇਰੀ ਲਿਖਣ ਦੀ ਆਦਤ ਹੈ, ਮੈਂ ਡਾਇਰੀ ਲਿਖਦਾ ਰਿਹਾ, ਡਾਇਰੀ ਲਿਖਦਾ ਰਿਹਾ ਅਤੇ ਮੇਰੀ ਇੱਕ ਕਿਤਾਬ ਬਣ ਗਈ। ਉਹ ਮੈਂ ਕਿਤਾਬ ਬਣਾਈ ਹੈ ਮੇਰੀ ਪਹਿਲੀ ਕੈਨੇਡਾ ਯਾਤਰਾ, ਜਿਹੜੀ ਇੱਥੇ ਆ ਪਈ ਵੀ ਹੈ, ਔਰ ਉਹ ਇੱਕੋ ਟਾਈਮ ਕੈਨੇਡਾ ਦੇ ਵਿੱਚ ਵੀ ਰਿਲੀਜ਼ ਹੁੰਦੀ ਹੈ ਅਤੇ ਪੰਜਾਬ ਦੇ ਵਿੱਚ ਵੀ ਰਿਲੀਜ਼ ਹੁੰਦੀ ਹੈ। ਸੋ ਇਹ ਮੇਰਾ ਸਾਹਿਤਕ ਸਫ਼ਰ ਹੈ ਔਰ ਕਵਿਤਾ ਬੋਲਣਾ, ਗੀਤ ਗਾਉਣਾ, ਇਹ ਇੱਕ ਮੇਰਾ ਜਿਹੜੀ ਸਾਹਿਤਕ ਰੁਚੀ ਹੈ। ਅਤੇ ਉਸ ਰੁਚੀ ਦੇ ਨਾਲ ਜਦੋਂ ਮੈਂ ਬਾਹਰ ਗਿਆ, ਉੱਥੇ ਵੀ ਮੈਨੂੰ ਬੜਾ ਹੁੰਗਾਰਾ ਮਿਲਿਆ, ਹੁਣ ਵੀ ਬੜਾ ਹੁੰਗਾਰਾ ਮਿਲਦਾ। ਅਤੇ ਇੱਥੇ ਵੀ ਜਿਹੜੀਆਂ ਸਾਹਿਤਕ ਸਭਾਵਾਂ ਹੈ, ਜਿਵੇਂ ਕੁਰਾਲੀ ਪੰਜਾਬੀ ਲਿਖਾਰੀ ਸਭਾ, ਉਹਦਾ ਮੈਂ ਲਗਾਤਾਰ 10 ਸਾਲ ਜਨਰਲ ਸੈਕਟਰੀ ਰਿਹਾ ਅਤੇ ਹੁਣ ਮੈਂ ਇਹਨਾਂ ਦਾ ਪ੍ਰੈਸ ਸੈਕਟਰੀ ਹਾਂ ਕੁਰਾਲੀ ਸਭਾ ਦਾ। ਅਤੇ ਜਿਹੜੀ ਵਿਸ਼ਵ ਪੰਜਾਬੀ ਪ੍ਰਚਾਰ ਸਭਾ, ਇਸ ਦਾ ਬਾਹਰ ਸਿੰਘ ਗੋਸਲ ਜਿਹੜੇ ਪ੍ਰਿੰਸੀਪਲ ਸਾਹਿਬ, ਉਹ ਪ੍ਰਧਾਨ ਨੇ ਸਾਡੇ, ਅਤੇ ਉਹਨਾਂ ਦਾ ਮੈਂ ਮੀਤ ਪ੍ਰਧਾਨ ਹਾਂ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਇੱਕ ਲਿਖਾਰੀ ਹੋ ਗਈ ਅਤੇ ਦੂਜਾ ਸਪੋਰਟਸ ਹੋ ਗਿਆ, ਸੋ ਇਹਨਾਂ ਦੋਹਾਂ ਚੀਜ਼ਾਂ ਨੂੰ ਪਰਿਵਾਰ ਵੱਲੋਂ ਅਤੇ ਬੱਚਿਆਂ ਵੱਲੋਂ ਕਿੱਦਾਂ ਦੀ ਸਪੋਰਟ ਮਿਲੀ?
ਦੇਖੋ ਜੀ, ਸਾਡੇ ਪਰਿਵਾਰ ਦੇ ਵਿੱਚ ਦੋਨਾਂ ਚੀਜ਼ਾਂ ਨੂੰ, ਤਿੰਨਾਂ ਨੂੰ ਫੇਰ ਕਹਾਂ, ਕਿਉਂਕਿ ਮੈਂ ਸਟੇਜੀ ਕਲਾਕਾਰ ਵੀ ਹਾਂ, ਸਟੇਜ 'ਤੇ ਮੈਂ ਗਾਉਂਦਾ ਵੀ ਹਾਂ, ਮੈਂ ਐਕਟਿੰਗ ਵੀ ਕਰਦਾ, ਮੈਂ ਪਲੇ ਵੀ ਕਰਦਾ ਕਈ ਜਗ੍ਹਾ।
ਸੋ ਮੈਂ ਇੱਕ ਤੁਹਾਨੂੰ ਵਿੱਚ ਰੋਕਣ ਲੱਗਿਆ।
ਜੀ। ਜੀ।
ਤੁਸੀਂ ਤਿੰਨਾਂ ਲਗੋ, ਤੁਸੀਂ ਕਈ ਕਲਾ ਸੰਪੂਰਨ ਹੋ, ਕਿਉਂਕਿ ਗੱਲ ਐਜ਼ ਏ ਰਿਪੋਰਟਰ ਵੀ ਹੋ।
ਹਾਂ, ਰਿਪੋਰਟਰ ਵੀ ਹੈ।
ਬਿਲਕੁਲ।
ਉਹ ਇਸ ਤਰ੍ਹਾਂ ਹੈ ਵੀ ਜਦੋਂ ਦੇਖੋ, ਰਿਪੋਰਟਰ ਤਾਂ ਮੈਂ ਇਸ ਕਰਕੇ ਬਣਿਆ ਨਾ ਵੀ ਜਦੋਂ ਆਪਾਂ ਕਿਸੇ ਪੋਲੀਟਿਕਸ ਦੇ ਵਿੱਚ ਦੇਖਦੇ ਆ, ਤੁਸੀਂ ਦੇਖਿਆ ਹੋਣਾ ਸਾਹਿਤ ਦੇ ਵਿੱਚ, ਪੋਲੀਟਿਕਸ ਦੇ ਵਿੱਚ ਬੜਾ ਨਿਘਾਰ ਆਇਆ ਪਿਆ। ਜਦੋਂ ਤੁਸੀਂ ਕੋਈ ਕੁਐਸਚਨ ਕਰਦੇ ਆ ਤਾਂ ਮੈਨੂੰ ਇਹ ਮਹਿਸੂਸ ਹੋਇਆ, ਮੈਨੂੰ ਨਹੀਂ ਪਤਾ ਵੀ ਹੁਣ ਤੁਸੀਂ ਕਿਵੇਂ ਕਰਦੇ ਕਿਵੇਂ ਨਹੀਂ, ਵੀ ਜੇ ਮੈਂ ਕਿਸੇ ਨੂੰ ਕੁਐਸਚਨ ਕਰੂੰਗਾ ਤਾਂ ਮੇਰੀ ਆਇਡੈਂਟੀਟੀ ਕਿਆ ਹੈ। ਅਤੇ ਮੈਂ 2020 ਦੇ ਵਿੱਚ PGDMC, post graduate diploma in mass communication, Punjab University ਤੋਂ ਲਿਆ। ਉਹ ਡਿਪਲੋਮਾ ਇਸ ਕਰਕੇ ਲਿਆ ਵੀ ਮੈਂ ਕਿਸੇ ਪੋਲੀਟੀਸ਼ਨ ਨੂੰ ਹੱਥ ਪਾ ਸਕਦਾ। ਕਿਉਂ? ਮਾਫ ਕਰਨਾ, ਅਗਰ ਤੁਹਾਡੇ ਕੋਲ ਕੋਈ ਲਾਇਸੈਂਸ ਨਹੀਂ, ਅਗਰ ਤੁਹਾਡੇ ਕੋਲ ਕੋਈ ਡਿਗਰੀ ਡਿਪਲੋਮਾ ਨਹੀਂ, ਤੁਹਾਨੂੰ ਪੋਲੀਟੀਸ਼ਨ ਚੇਂਜ ਕਰ ਸਕਦਾ, ਤੁਹਾਨੂੰ ਪੋਲੀਟੀਸ਼ਨ ਚੈਲੰਜ ਕਰ ਸਕਦਾ। ਅੱਜ ਪੋਲੀਟੀਸ਼ਨ ਕਿਆ ਕਰਦੇ, ਜਿਹੜਾ ਕੋਈ ਵਧੀਆ ਪੱਤਰਕਾਰ ਹੈ ਉਹਨੂੰ ਵੀ ਠੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹਦਾ ਉਹਨਾਂ ਨੂੰ ਦਿਖਦਾ ਹੈ ਵੀ ਇਹ ਬੰਦਾ ਹੈਗਾ, ਇਹਦੇ ਕੋਲ ਲਾਇਸੈਂਸ ਹੈ, ਕੋਈ ਡਿਗਰੀ ਡਿਪਲੋਮਾ, ਉਹਨੂੰ ਫਿਰ ਥੋੜ੍ਹਾ ਜਿਹਾ ਸੰਕੋਚ ਕਰਦੇ ਆ। ਸੋ ਇਸ ਕਰਕੇ ਉਸ ਲਾਈਨ ਦੇ ਵਿੱਚ ਵੀ ਮੈਂ ਪੂਰਾ ਆਪਣਾ ਪੈਰ ਜਮਾਇਆ, ਹੁਣ ਵੀ ਮੇਰਾ ਚੱਲ ਰਿਹਾ। ਅਤੇ ਜਿਹੜੀ ਸਾਹਿਤਕ ਰੁਚੀ ਆ ਉਹ ਮੈਂ ਤੁਹਾਨੂੰ ਦੱਸੀ ਕਿਵੇਂ ਹੈ। ਅਤੇ ਜਿਹੜੀ ਹੈਗੀ ਫਿਜ਼ੀਕਲ, ਹੁਣ ਤੁਸੀਂ ਕਹੋਗੇ ਵੀ ਫਿਜ਼ੀਕਲ ਰੁਚੀ ਕਿਵੇਂ ਹੈ। ਦੇਖੋ, ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਆਹ ਸਾਡੀਆਂ ਭੈਣਾਂ ਬੈਠੀਆਂ ਹੈ, ਸਰਦਾਰ ਜੀ ਬੈਠੇ ਆ, ਜਦੋਂ ਅਸੀਂ ਕੋਈ ਕੰਮ ਫਿਜ਼ੀਕਲ ਨਹੀਂ ਕਰਦੇ ਤਾਂ ਤੁਹਾਡੀ ਜਿਹੜੀ ਫਿਜ਼ੀਕਲ ਐਨਰਜੀ ਹੈ ਉਹ ਲੱਗਦੀ ਨਹੀਂ, ਤਾਂ ਤੁਹਾਨੂੰ ਬਹੁਤ ਸਾਰੇ ਰੋਗ ਲੱਗਦੇ ਆ। ਡਿਮੈਂਸ਼ੀਆ ਦਾ ਰੋਗ ਹੈ ਇੱਕ, ਸੋਚੀ ਜਾਣਾ ਇਕੱਲਿਆਂ ਨੇ ਬੰਦੇ ਨੇ ਪਏ ਨਾ। ਕਿਉਂ? ਕਿਉਂਕਿ ਨਾ ਤੁਸੀਂ ਕੋਈ ਕਲਚਰ ਐਕਟੀਵਿਟੀ ਕਰਨੀ, ਨਾ ਤੁਸੀਂ ਨੱਚਣਾ, ਨਾ ਤੁਸੀਂ ਗਾਉਣਾ, ਨਾ ਤੁਸੀਂ ਲਿਖਣਾ, ਨਾ ਤੁਸੀਂ ਕੋਈ ਸਪੋਰਟਸ ਕਰਨੀ। ਸੋਚੀ ਜਾਂਦਾ ਮੇਰਾ ਮੁੰਡਾ ਕਿਆ ਕਰਦਾ ਹੋਗਾ, ਮੇਰੀ ਧੀ ਕਿਆ ਕਰਦੀ ਹੈ, ਮੇਰਾ ਫਲਾਣਾ ਕਿਆ ਕਰਦਾ। ਉਹ ਸੋਚਣ ਦੇ ਨਾਲ ਹੈ ਜਿਹੜਾ ਉਹ ਰੋਗ ਹੈ ਡਿਮੈਂਸ਼ੀਆ ਦਾ, ਜਿਹਨੂੰ ਆਪਾਂ ਕਹਿੰਦੇ ਨੇ ਵੀ ਭੁੱਲਣ ਦਾ ਰੋਗ ਲੱਗ ਗਿਆ। ਇਹ ਭੁੱਲਣ ਦੇ ਰੋਗ ਲੱਗਦੇ ਆ। ਸੋ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਵਾਸਤੇ ਮੈਂ ਸਵੇਰੇ 4:45 ਵਜੇ ਉੱਠਦਾ। 4:45 ਵਜੇ ਉੱਠ ਕੇ ਮੈਂ ਗਰਾਊਂਡ ਦੇ ਵਿੱਚ ਜਾਂਦਾ ਔਰ 1.5 ਘੰਟਾ ਮੈਂ ਪਸੀਨੋ ਪਸੀਨੀ ਹੁੰਦਾ। ਲੋਕਾਂ ਨੇ ਬੁੱਕਲਾਂ ਮਾਰੀਆਂ ਹੁੰਦੀਆਂ ਸਰਦੀਆਂ 'ਚ ਅਤੇ ਮੈਨੂੰ ਪਸੀਨਾ ਆਉਂਦਾ ਹੁੰਦਾ। ਉਹਦੇ ਬਾਅਦ ਮੈਂ ਆ ਕੇ ਆਪਣਾ ਫਿਰ ਜੋ ਵੀ ਹੈ ਨਹਾਉਣਾ ਧੋਣਾ, ਜੋ ਪਾਠ ਪੂਠ ਕਰਨਾ, ਉਸ ਤੋਂ ਬਾਅਦ ਫਿਰ ਮੇਰੀ ਅਗਲੀ ਜਿਹੜੀ ਸਾਹਿਤਕ ਐਕਟੀਵਿਟੀ ਹੈ ਉਹ ਚੱਲ ਪੈਂਦੀ, ਰਿਪੋਰਟਰਿੰਗ ਦੀ ਐਕਟੀਵਿਟੀ ਚੱਲ ਪੈਂਦੀ, ਕਿਸੇ ਦੀ ਰਿਪੋਰਟਿੰਗ ਕਰਕੇ ਆਉਣੀ, ਕਿਸੇ ਦਾ ਕੁਛ ਕਰਕੇ ਆਉਣਾ। ਸੋ ਇਸ ਤਰ੍ਹਾਂ ਜਿਹੜਾ ਮੇਰਾ ਰੂਟੀਨ ਹੈ ਉਹ ਚੱਲਦਾ ਰਹਿੰਦਾ। ਸ਼ਾਮ ਨੂੰ ਫਿਰ ਮੈਂ ਜਿਹੜੀ ਰਿਪੋਰਟਿੰਗ ਕਰਦਾ ਉਹਦੀ ਸ਼ਾਮ ਨੂੰ ਐਡੀਟਿੰਗ ਕਰਕੇ ਉਹ ਤੁਹਾਡੇ ਵਰਗੇ ਸਾਥੀਆਂ ਦੇ ਨਾਲ ਸ਼ੇਅਰ ਕਰਦਾ।
ਸੋ ਪ੍ਰੋਫੈਸਰ ਸਾਹਿਬ, ਤੁਹਾਡਾ ਕਹਿਣ ਦਾ ਮਕਸਦ ਇਹ ਹੈ ਕਿ ਅਗਰ ਅਸੀਂ ਆਪਣੇ ਜੀਵਨ ਨੂੰ ਤੰਦਰੁਸਤ ਰੱਖਣਾ ਤਾਂ ਸਾਨੂੰ ਕੋਈ ਨਾ ਕੋਈ ਐਕਟੀਵਿਟੀ ਅਪਣਾਉਣੀ ਹੀ ਪਏਗੀ।
ਹਾਂ, ਮੈਂ ਇਹ ਗੱਲ ਜ਼ਰੂਰ ਕਹਾਂਗਾ, ਜਿਹੜੇ ਵੀ 40, ਵੈਸੇ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਬੱਚਾ ਕੋਈ ਵੀ ਕਿਸੇ ਦਾ ਬੱਚਾ ਹੈ, ਜਵਾਨ ਬੱਚਾ ਹੈ, ਜਵਾਨ ਬੱਚੇ ਤੋਂ ਲੈ ਕੇ ਬੁਢਾਪੇ ਤੱਕ ਜਿਹੜਾ ਬੰਦਾ ਕਹਿੰਦਾ ਵੀ ਮੈਂ ਕੋਈ ਐਕਟੀਵਿਟੀ ਨਹੀਂ ਕਰਦਾ, ਤਾਂ ਮੈਂ ਸਮਝਦਾ ਵੀ ਉਹ ਆਪਣੇ ਆਪ ਨੂੰ ਧੋਖਾ ਦੇ ਰਿਹਾ, ਆਪਣੀ ਲਾਈਫ ਨੂੰ ਧੋਖਾ ਦੇ ਰਿਹਾ, ਉਹ ਰਾਹ ਦਸੇਰਾ ਨਹੀਂ ਬਣੂਗਾ। ਜਿਹੜੇ ਆਪਾਂ ਮੈਡਲ, ਹੁਣ ਜੇ ਫਰਜ਼ ਕਰਿਆ ਮੈਂ ਮੈਡਲ ਪਾਏ ਮੈਂ ਮੈਡਲ ਇਕੱਠੇ ਕਰੇ ਮੈਂ ਹੈ, ਜੇ ਕੋਈ ਮੇਰਾ ਰਿਸ਼ਤੇਦਾਰ ਆਉਂਦਾ ਏ, ਉਹ ਇਹ ਪੁੱਛਦਾ ਵੀ ਆਹ ਕਿਹਦੇ ਬਈ, ਕਿਸੇ ਦਾ ਕੋਈ ਨਿਆਣਾ ਆਉਂਦਾ ਉਹ ਪੁੱਛਦਾ ਵੀ ਇਹ ਕਿਹਦੇ ਬਈ, ਉਹ ਇੱਕ ਗਾਈਡਲਾਈਨ ਮਿਲਦੀ ਕਿ ਰਾਹ ਦਸੇਰਾ ਬਣਦਾ ਵੀ ਹਾਂ ਜੀ ਉਹ ਫਲਾਣਾ ਬੰਦਾ ਜਿਹੜਾ ਏ ਉਹ ਸਪੋਰਟਸ ਕਰਦਾ। ਜੇ ਉਹ ਸਪੋਰਟਸ ਕਰਦਾ ਤਾਂ ਉਹਨੂੰ ਵੀ ਚਿਣਗ ਲੱਗਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਐਗਜ਼ਾਮਪਲ ਦਿੰਦਾ, ਕੱਲ੍ਹ ਸਾਡੇ ਸਪੋਰਟਸਮੈਨ ਦੀ ਡੈਥ ਹੋਈ ਹੈ, 114 ਸਾਲ ਦੀ ਉਮਰ ਸੀ ਉਹਨਾਂ ਦੀ। ਉਹਨਾਂ ਦਾ ਨੌਜਵਾਨ ਮੁੰਡਾ ਇੰਗਲੈਂਡ ਦੇ ਵਿੱਚ, ਉਹਦੀ ਡੈਥ ਹੋ ਗਈ ਤੀ, ਨੌਜਵਾਨ ਮੁੰਡੇ ਦੀ। ਉਹ ਘਰਾਂ ਬੈਠਾ ਸੋਚੀ ਜਾਂਦਾ, ਮੇਰੇ ਮੁੰਡੇ ਦੀ ਡੈਥ ਹੋ ਗਈ, ਮੈਂ ਕਿਆ ਕਰੂੰਗਾ। ਅਤੇ ਉਹਨੇ ਕਿਆ ਕਰਿਆ, ਕਿਸੇ ਨੇ ਉਹਨੂੰ ਕਿਹਾ ਵੀ ਦੇਖ ਫੌਜਾ ਸਿੰਘ, ਤੂੰ ਘਰ ਬੈਠ ਕੇ ਸੋਚ ਕੇ ਨਹੀਂ ਗੱਲ ਬਣਨੀ ਤੇਰੀ, ਵੀ ਤੂੰ ਕੁਛ ਸੈਰ ਸੂਰ ਨੂੰ ਨਿਕਲਿਆ ਕਰ। ਉਹ ਸੈਰ ਨੂੰ ਉਸ ਟਾਈਮ ਉਸ ਬੰਦੇ ਦੀ ਉਮਰ 89 ਸਾਲ ਦੀ ਤੀ ਅਤੇ ਉਹ ਸੈਰ ਨੂੰ ਨਿਕਲਦਾ ਨਿਕਲਦਾ ਮੈਰਾਥਨ ਦਾ ਦੌੜਾਕ ਬਣਿਆ ਅਤੇ ਸਾਰਿਆਂ ਨੂੰ ਰਾਹ ਦਸੇਰਾ ਬਣਿਆ। ਹੁਣ ਵੀ ਉਹ ਸੈਰ ਨੂੰ ਨਿਕਲਿਆ ਹੋਇਆ ਤਾਂ ਜਦ ਉਹਦੇ ਵਹੀਕਲ ਨੇ ਟੱਕਰ ਮਾਰੀ ਹੈ ਅਤੇ ਤਾਂ ਉਹਦੀ ਡੈਥ ਹੋਈ ਹੈ, ਜਿਹੜੀ ਮਤਲਬ ਡੈਥ ਦਾ ਕਾਰਨ ਇਹ ਬਣਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿੰਨੇ ਵੀ ਅਸੀਂ ਵੱਡੀ ਉਮਰ ਦੇ ਲੋਕ ਹੈ, ਸਾਨੂੰ ਸਪੋਰਟਸ ਐਕਟੀਵਿਟੀ, ਹੁਣ ਇੱਕ ਰੱਸੀ ਹੈ, ਆਪਾਂ ਇੱਕ ਰੱਸੀ ਲੈਂਦੇ ਆਪਾਂ, ਇੱਕ ਆਮ ਰੱਸੀ ਹੈ, ਜੇ ਸਾਡੀਆਂ ਭੈਣਾਂ ਰੱਸੀ ਟੱਪਣ ਘਰ ਦੇ ਵਿੱਚ ਰੱਸੀ ਟੱਪਣ, ਤਾਂ ਤੁਹਾਡਾ ਜਿਹੜਾ BP ਉਹ ਡਾਊਨ ਹੋ ਸਕਦਾ, BP ਤੁਹਾਡਾ ਸਟੇਬਲ ਹੋ ਸਕਦਾ। ਜੇ ਤੁਸੀਂ ਰੱਸੀ ਟੱਪਣ ਤਾਂ ਤੁਹਾਡਾ ਜਿਹੜਾ ਡਾਇਬੀਟੀਜ਼ ਹੈ ਉਹ ਕੰਟਰੋਲ ਹੋ ਸਕਦੀ ਹੈ। ਪਰ ਅੱਜ ਕੱਲ੍ਹ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਜੇ ਆਪਾਂ ਕਿਸੇ ਨੂੰ ਕਹੋਗੇ ਨਾ, ਅਗਲਾ ਕਹਿੰਦਾ ਲੈ ਇਹ ਸਾਨੂੰ ਅਕਲ ਦੇਣ ਆ ਗਿਆ। ਜਾਣੀ ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹੂੰਗਾ ਵੀ ਜਿੰਨੀ ਤੁਸੀਂ ਆਪਣੇ ਇਸ ਬਾਡੀ ਤੋਂ ਐਕਟੀਵਿਟੀ ਜ਼ਿਆਦਾ ਲਓਗੇ, ਜਿੰਨੀ ਸਪੋਰਟਸ ਐਕਟੀਵਿਟੀ ਜ਼ਿਆਦਾ ਕਰੋਗੇ, ਨੱਚੋਗੇ, ਕੁੱਦੋਗੇ, ਭੱਜੋਗੇ, ਤਾਂ ਤੁਸੀਂ ਪੂਰਾ ਜਿਹੜਾ ਤੁਹਾਡਾ ਸਰੀਰ ਫਿੱਟ ਰਹੂਗਾ। ਨਹੀਂ ਤਾਂ ਖੀਸੇ ਲਵਾ ਲਓ, ਆਪਣੀਆਂ ਦਵਾਈਆਂ ਲਓ, ਫਿਰ ਜਾ ਕੇ ਡਾਕਟਰਾਂ 'ਤੇ ਚੈੱਕ ਕਰਾਓ। ਇਹ ਮੇਰਾ ਤਜਰਬਾ ਇਹ ਹੈ।
ਬਿਲਕੁਲ ਬਿਲਕੁਲ।
ਹਾਂ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਸੀਗੇ ਕਿ ਤੁਸੀਂ ਇੱਕ ਐਜ਼ ਅ ਰਿਪੋਰਟਰ ਹੋ, ਐਥਲੀਟ ਵੀ ਹੋ ਅਤੇ ਲਿਖਾਰੀ ਵੀ ਹੋ।
ਜੀ ਜੀ।
ਸੋ ਇਹਨਾਂ ਸਾਰੇ ਚੀਜ਼ਾਂ ਦੇ ਨਾਲ ਨਾਲ ਆਪਣੇ ਜੀਵਨ ਸਾਥੀ ਤੋਂ ਲੈ ਕੇ ਆਪਣੇ ਪਰਿਵਾਰ ਤੱਕ ਦਾ ਕਿੱਦਾਂ ਦਾ ਸਫ਼ਰ, ਤੁਹਾਨੂੰ ਉਹਨਾਂ ਦਾ ਕਿੱਦਾਂ ਦਾ ਸਾਥ ਮਿਲਿਆ?
ਹਾਂ, ਸਾਥ ਮੇਰਾ ਇੰਨਾ ਵਧੀਆ ਸਹਿਯੋਗ ਹੈ, ਮਤਲਬ ਕਦੇ ਵੀ ਮੇਰੇ ਬੱਚਿਆਂ ਨੇ, ਹੁਣ ਜਿੱਦਾਂ ਮੈਂ ਕੱਲ੍ਹ ਮੈਡਲ ਜਿੱਤੇ ਹੈ, ਤਾਂ ਬਿਲਕੁਲ ਉਹਨਾਂ ਕੋਲ ਜਦੇ ਖਬਰ ਚਲੇਗੀ। ਖਬਰ ਚੱਲ ਕੇ ਉਹਨਾਂ ਨੇ ਸਪੈਸ਼ਲ ਅੱਧਾ ਘੰਟਾ ਮੇਰਾ, ਮਤਲਬ ਅੱਧਾ ਘੰਟਾ ਉਹਨਾਂ ਨਾਲ ਹੌਸਲਾ ਅਫਜ਼ਾਈ ਮੇਰੀ ਕਰੀ ਆ ਵੀ ਹਾਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ। ਜਾਣੀ ਇਸ ਗੱਲੋਂ ਤਾਂ ਮੈਨੂੰ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਤੁਸੀਂ ਕਿਆ ਕਰਦੇ ਆ, ਕਿਆ ਨਹੀਂ ਕਰਦੇ, ਮੈਂ ਕਿਆ ਲਿਖਦਾ। ਹੁਣ ਮੇਰੀ ਕਿਤਾਬ ਤਿਆਰ ਹੈ, ਅਗਲੀ ਕਿਤਾਬ ਮੇਰੀ ਅਗਲੇ ਸਾਲ ਆ ਜਾਊਗੀ। ਜਾਣੀ ਮੈਨੂੰ ਕਦੇ ਵੀ ਮੇਰੇ ਬੇਟੇ ਨੇ ਜਾਂ ਮੇਰੀ ਬੇਟੀ ਨੇ ਜਾਂ ਮੇਰੇ ਘਰ ਵਾਲੀ ਨੇ ਜਾਂ ਬਹੂ ਨੇ, ਕਿਸੇ ਨੇ ਮੈਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਹੀ ਵੀ ਤੁਸੀਂ ਕਿਹੜੀ ਐਕਟੀਵਿਟੀ ਕਰਦੇ ਆ, ਤੁਹਾਨੂੰ ਕਿਉਂ ਨਹੀਂ ਕਰਨੀ ਚਾਹੀਦੀ, ਤੁਸੀਂ ਕਿਉਂ ਕਰਦੇ ਆ, ਤੁਸੀਂ ਕਿਉਂ ਦੌੜਦੇ, ਕਿਉਂ ਭੱਜਦੇ, ਕਿਉਂ ਗਾਉਂਦੇ, ਕਿਉਂ ਲਿਖਦੇ। ਇਸ ਤਰ੍ਹਾਂ ਦੀ ਸਾਡੇ ਘਰ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਪੂਰਾ ਸਹਿਯੋਗ ਮਿਲ ਰਿਹਾ, ਫੁੱਲ ਸਹਿਯੋਗ ਮਿਲ ਰਿਹਾ।
ਸੋ ਤੁਹਾਡਾ ਕਹਿਣਾ ਮਕਸਦ ਹੈ ਕਿ ਪਰਿਵਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ 24 ਘੰਟੇ ਤੁਹਾਡੇ ਨਾਲ ਹੈ।
ਹਾਂ, ਮੋਢੇ ਨਾਲ ਮੋਢਾ ਜੋੜ, ਹਾਂ ਪੂਰਾ।
ਠੀਕ ਹੈ।
ਹਾਂ
ਸੋ ਗੱਲ ਕਰਦੇ ਹਾਂ ਜੋ ਕਿ ਤੁਸੀਂ ਹੁਣ ਨੇਪਾਲ ਜਾ ਕੇ ਆਏ ਹੋ।
ਜੀ,
ਸੋ ਨੇਪਾਲ ਦਾ ਜੋ ਸਫ਼ਰ ਹੈ ਕਿੱਦਾਂ ਦਾ ਰਿਹਾ, ਉੱਥੇ ਦਾ ਖਾਣਾ ਪੀਣਾ ਕਿੱਦਾਂ ਦਾ ਸੀਗਾ ਅਤੇ ਰਹਿਣਾ ਕਿੱਦਾਂ ਦਾ ਸੀਗਾ?
ਬਿਲਕੁਲ ਤੁਸੀਂ ਬਹੁਤ ਵਧੀਆ ਗੱਲ ਕਰੀ ਹੈ। ਨੇਪਾਲ ਦੇ ਵਿੱਚ ਇਹ ਹੈ ਵੀ ਜਿਹੜਾ ਨੇਪਾਲ ਹੈ ਉਹ ਆਪਣਾ ਅਲਾਈਡ ਕੰਟਰੀ ਹੈ। ਅਲਾਈਡ ਤਾਂ ਤੁਸੀਂ ਸਮਝਦੇ ਹੋਵੋਗੇ ਵੀ ਨੇਪਾਲ ਦੇ ਵਿੱਚ ਜਿਹੜਾ 70% ਇਨਵੈਸਟਮੈਂਟ ਹੈ ਉਹ ਇੰਡੀਆ ਦੀ ਹੈ, 30% ਇਨਵੈਸਟਮੈਂਟ ਚਾਈਨਾ ਦੀ ਹੈ। ਜਿਹੜਾ ਕਲਚਰ ਹੈ ਉਹ ਉਹਨਾਂ ਦਾ ਐਂ ਸਮਝ ਲਓ ਵੀ 30% ਕਲਚਰ ਚਾਈਨੀ ਹੈ, 70% ਕਲਚਰ ਹੈ ਜਿਹੜਾ ਉਹ ਇੰਡੀਆ ਦਾ ਹੈ। ਅਤੇ ਜੇ ਆਪਾਂ ਰੋਡਸ ਦੀ ਗੱਲ ਕਰੀਏ ਤਾਂ ਜਿਹੜੀਆਂ ਰੋਡਸ ਹੈ ਉਹ ਸੁਣਨੇ ਵਿੱਚ ਆਇਆ ਵੀ ਇੰਡੀਆ ਬਣਾਉਂਦਾ, ਜਿਹੜੇ ਬ੍ਰਿਜ ਹੈ ਬ੍ਰਿਜ ਚਾਈਨਾ ਬਣਾਉਂਦਾ, ਜਿਹੜਾ ਕੱਪੜਾ ਲੀੜਾ ਹੈ ਉੱਥੇ ਚਾਈਨਾ ਪ੍ਰੋਵਾਈਡ ਕਰਦਾ, ਅਤੇ ਜਿਹੜਾ ਫੂਡ ਹੈ ਫੂਡ ਇੰਡੀਆ ਪ੍ਰੋਵਾਈਡ ਕਰਦਾ। ਤੁਸੀਂ ਉੱਥੇ ਜਾ ਕੇ ਦੇਖੋਗੇ, ਤੁਸੀਂ ਕਹੋਗੇ ਹੈਂ ਵੀ ਸਾਨੂੰ ਤਾਂ ਪਤਾ ਹੀ, ਸਾਨੂੰ ਤਾਂ ਐਂ ਲੱਗਦਾ ਵੀ ਜਿੱਕਣਾ ਅਸੀਂ ਭਾਰਤ ਦੇ ਵਿੱਚ ਬੈਠੇ। ਫੂਡ ਜਿਹੜਾ ਹੈ ਸਾਰਾ ਉਹ ਕਰਦਾ। ਅਤੇ ਬਾਕੀ ਉਸ ਦਾ ਕਲਾਈਮੇਟ ਇੰਨਾ ਵਧੀਆ ਹੈ ਵੀ ਮਿੰਟਾਂ ਦੇ ਵਿੱਚ ਮੀਂਹ ਪੈ ਜਾਂਦਾ, ਮਿੰਟਾਂ ਦੇ ਵਿੱਚ ਜਿਹੜਾ ਮੌਸਮ ਹੈ ਬਹੁਤ ਸੁਥਰਾ ਬਣ ਜਾਂਦਾ। ਤੁਸੀਂ ਦੇਖਿਆ ਹੋਣਾ ਜਿਹੜੀ ਸਾਡੀ ਸੈਰੇਮਨੀ ਚੱਲਦੀ ਸੀ ਉਹ ਹਾਲ ਵਿੱਚ ਚੱਲਦੀ ਸੀ, ਜਦ ਕਿ ਜਿਹੜੀਆਂ ਸਪੋਰਟਸ ਦੀਆਂ ਸੈਰੇਮਨੀਆਂ ਚੱਲਦੀਆਂ ਉਹ ਆਮ ਤੌਰ 'ਤੇ ਜਿਹੜੀਆਂ ਸਪੋਰਟਸ ਦੀਆਂ ਸੈਰੇਮਨੀਆਂ ਗਰਾਊਂਡ 'ਚ ਚੱਲਦੀਆਂ, ਪਰ ਉੱਥੇ ਮੀਂਹ ਪੈ ਜਾਂਦੇ, ਮੀਂਹ ਬਹੁਤ ਪੈਂਦੇ। ਮੀਂਹ ਪੈਣੇ ਕਰਕੇ ਹੀ ਜਿਹੜੀ ਸਾਡੀ ਸੈਰੇਮਨੀ ਤੀ, ਮਤਲਬ ਆਹ ਮੈਡਲ ਸੈਰੇਮਨੀ, ਉਹ ਸਾਡੀ ਸੈਰੇਮਨੀ ਜਿਹੜੀ ਹਾਲ 'ਚ ਹੋਈ ਹੈ। ਅਤੇ
ਸੋ ਪ੍ਰੋਫੈਸਰ ਸਾਹਿਬ, ਹੁਣ ਤੱਕ ਤੁਸੀਂ ਕਿਹੜੇ ਕਿਹੜੇ ਕੰਟਰੀ 'ਚ ਆਏ ਹੋ?
ਹੁਣ ਤੱਕ ਮੈਂ ਇੰਡੀਆ ਤੋਂ ਇਲਾਵਾ ਮੈਂ ਮਲੇਸ਼ੀਆ, ਸ੍ਰੀਲੰਕਾ ਅਤੇ ਆਹ ਜਿਹੜਾ ਨੇਪਾਲ ਜਾ ਕੇ ਆਇਆ ਅਤੇ ਭੂਟਾਨ ਵਿੱਚ ਵੀ ਹੋ ਰਹੀ ਹੈ, ਦੁਬਈ ਵਿੱਚ ਵੀ ਹੋ ਰਹੀ ਹੈ, ਅਮੈਰੀਕਾ 'ਚ ਵੀ ਹੋ ਰਹੀ ਹੈ। ਅਤੇ ਉਹ ਹੁਣ ਸਮਾਂ ਦੱਸੂਗਾ, ਜਦੋਂ ਫੈਡਰੇਸ਼ਨਾਂ ਸਾਨੂੰ ਜਿਸ ਤਰ੍ਹਾਂ ਦਾ ਹੁਕਮ ਦੇਣਗੀਆਂ, ਅਲਾਓ ਕਰਨਗੀਆਂ, ਡਾਇਰੈਕਸ਼ਨ ਮਿਲੂਗੀ, ਉਸ ਤਰ੍ਹਾਂ ਦਾ ਅਸੀਂ ਕੋਈ ਨਾ ਕੋਈ ਜਿਹੜਾ ਹੋਰ ਕੰਟਰੀ ਉਹ ਵੀ ਅਸੀਂ ਵਿਜ਼ਿਟ ਕਰਾਂਗੇ।
ਸੋ ਪ੍ਰੋਫੈਸਰ ਸਾਹਿਬ, ਆਉਣ ਵਾਲੀ ਜੋ ਹੁਣ ਐਕਟੀਵਿਟੀ ਹਨ ਜਾਂ ਅੱਗੇ ਨੂੰ ਜੋ ਤੁਹਾਡੀ ਕੋਈ ਵੀ ਗੱਲਬਾਤ ਹੈ, ਉਹ ਕਿੱਦਾਂ ਦੀ ਰਹੇਗੀ? ਅੱਗੇ ਨੂੰ ਵੀ ਇਸ ਜੋ ਐਕਟੀਵਿਟੀ ਜਾਰੀ ਰਹਿਣਗੀਆਂ?
ਹਾਂ, ਮੈਂ ਤੁਹਾਨੂੰ ਇਹ ਕਹਿੰਦਾ, ਹੁਣ ਕਈ ਵਾਰੀ ਪਤਾ ਕਿਆ ਹੁੰਦਾ ਬਈ ਲਓ ਜੀ, ਮੈਂ ਮਤਲਬ ਇੰਟਰਨੈਸ਼ਨਲ ਲੈਵਲ 'ਤੇ ਮੈਂ ਐ ਮੈਡਲ ਜਿੱਤਿਆ ਆ। ਕਈ ਲੋਕਾਂ ਨੂੰ ਆਉਂਦਾ ਇਹ ਮੈਡਲ ਜਿੱਤਿਆ ਹੈ ਜੀ, ਵੀ ਹੁਣ ਘਰ ਬੈਠ ਜਾਓ, ਵੀ ਮੇਰੇ ਕੋਲ ਫੀਤੀ ਲੱਗ ਗਈ, ਮੈਂ ਇੰਟਰਨੈਸ਼ਨਲ ਹੋ ਗਿਆ। ਪਰ ਨਹੀਂ, ਘਰ ਨਹੀਂ ਬੈਠਣਾ। ਇਹ ਜਿਹੜੀਆਂ ਐਕਟੀਵਿਟੀਜ਼ ਹੈ, ਇਹ ਐਵੇਂ ਹੀ ਚੱਲਦੀਆਂ ਰਹਿਣੀਆਂ। ਕਿਉਂ? ਕਿਉਂਕਿ ਬੰਦਾ ਹਾਰ ਹਾਰ ਕੇ ਜਿੱਤਦਾ। ਹੁਣ ਅਸੀਂ ਜਾਂਦੇ ਰਹਿੰਦੇ ਹਾਂ, ਕਿਤੇ ਹਾਰ ਗਏ, ਕਿਤੇ ਜਿੱਤ ਗਏ, ਕਿਤੇ ਹਾਰ ਗਏ, ਕਿਤੇ ਜਿੱਤ ਗਏ। ਕਦੇ ਵੀ ਬੰਦੇ ਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਮੈਂ ਜਿੱਤ ਕੇ ਹੀ ਆਉਣਾ ਹੈ। ਡਿਸਕਰੇਜਮੈਂਟ ਨਹੀਂ ਹੋਣੀ ਚਾਹੀਦੀ ਤੁਹਾਡੇ ਵਿੱਚ ਵੀ ਮੈਂ ਜੀ ਗਿਆ, ਮੈਂ ਹਾਰ ਕੇ ਆ ਗਿਆ। ਨਾ, ਕਿਤੇ ਹਾਰਨਾ ਵੀ ਹੈ, ਕਿਤੇ ਜਿੱਤਣਾ ਵੀ ਹੈ, ਕਿਉਂਕਿ ਜਿਹੜੇ ਦੂਜੀਆਂ ਮਾਵਾਂ ਦੇ ਪੁੱਤ ਆਉਂਦੇ ਹੈ, ਉਹ ਵੀ ਤਿਆਰੀ ਕਰਕੇ ਆਉਂਦੇ ਹੈ। ਇਸ ਕਰਕੇ ਇਹ ਨਹੀਂ ਵੀ ਇਕੱਲੇ ਭੁਪਿੰਦਰ ਸਿੰਘ ਨੇ ਮੈਡਲ ਲੈਣੇ ਹੈ, ਮੈਡਲ ਹੋਰ ਨੇ ਵੀ ਲੈਣੇ ਹੈ। ਸੋ ਜਿਹੜੀਆਂ ਐਕਟੀਵਿਟੀਆਂ ਹੈ, ਇਹ ਜਿੰਨੀ ਦੇਰ ਤੱਕ ਜਾਨ 'ਚ ਜਾਨ ਹੈ, ਇਹ ਐਕਟੀਵਿਟੀਆਂ ਚੱਲਦੀਆਂ ਰਹਿਣੀਆਂ ਹੈ ਔਰ ਚੱਲਦੀਆਂ ਰਹੂੰਗੀਆਂ। ਕਿਉਂ? ਕਿਉਂਕਿ ਮੈਨੂੰ ਕਿਸੇ ਕਿਸਮ ਦਾ ਮੇਰੇ ਕੋਲ ਬਰਡਨ ਨਹੀਂ, ਮੈਨੂੰ ਆਪਣੇ ਪਰਿਵਾਰ ਵੱਲੋਂ ਪੂਰਾ ਸਹਿਯੋਗ ਮਿਲਦਾ। ਈਵਨ ਮੈਂ ਕਿਤੇ ਰਾਤ ਨੂੰ ਕਿਤੇ ਮੈਂ ਠਹਿਰਾਓ ਵੀ ਨਹੀਂ ਕਰਦਾ, ਇੱਕ ਅੱਧਾ ਦਿਨ ਦਾ ਠਹਿਰਾਓ ਵੀ ਨਹੀਂ ਕਰਦਾ। ਕਿਉਂ? ਕਿਉਂਕਿ ਪ੍ਰੈਕਟਿਸ ਰੁਕ ਜਾਂਦੀ ਹੈ। ਇਹ ਜਿਹੜੀ ਸਾਡੀ ਗੇਮ ਹੈ, ਮੈਰਾਥਨ ਹੈ, ਇਹਦੇ ਵਿੱਚ ਜੇ ਤੁਸੀਂ ਪ੍ਰੈਕਟਿਸ ਨਹੀਂ ਕਰਦੇ ਤਾਂ ਤੁਹਾਨੂੰ ਇਹ ਇੰਟਰਪਸ਼ਨ ਆ ਸਕਦੀ ਹੈ।
ਸੋ ਪ੍ਰੋਫੈਸਰ ਸਾਹਿਬ, ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ, ਥੋੜ੍ਹੀ ਨਸ਼ਿਆਂ ਵੱਲ ਵੀ ਜਾ ਗਈ ਹੋਈ ਹੈ।
ਜੀ।
ਸੋ ਉਸ ਨੌਜਵਾਨ ਪੀੜ੍ਹੀ ਨੂੰ ਤੇ ਆਪਣੇ ਹਾਣ ਦੀ ਜੋ ਉਮਰ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂ, ਸੰਦੇਸ਼ ਇਹ ਹੈ ਲਖਵੀਰ ਬਈ ਜਿਹੜਾ ਵੀ ਬੱਚਾ, ਮੈਂ ਤਾਂ ਬੱਚੇ ਤੇ ਬੁੱਢੇ ਤੱਕ ਕਹੂੰਗਾ, ਬੱਚੇ ਤੇ ਬੁੱਢੇ ਤੱਕ ਸਾਰਿਆਂ ਨੂੰ ਗਰਾਊਂਡ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਜਿਹੜਾ ਗਰਾਊਂਡ ਨਾਲ ਨਹੀਂ ਜੁੜਦਾ, ਫਿਰ ਉਹਦਾ BP ਵੀ ਵਧਣਾ, ਉਹਦੀ ਡਾਇਬੀਟੀਜ਼ ਵਧਣੀ ਹੈ। ਐਕਟੀਵਿਟੀ, ਮੈਂ ਨਹੀਂ ਕਹਿੰਦਾ ਵੀ ਤੁਸੀਂ ਸਾਰੇ ਪਲੇਅਰ ਬਣੋ, ਮੈਂ ਇਹ ਨਹੀਂ ਕਹਿੰਦਾ, ਸਾਡੇ ਖਾਸ ਰਿਸ਼ਤੇਦਾਰ ਬੈਠੇ ਹੈ, ਅਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਵੀ ਕੋਈ ਗੇਮ ਕਰੋ, ਫਲਾਂ ਕਰੋ। ਅਸੀਂ ਇਹ ਕਹਿੰਦੇ ਵੀ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਤੁਸੀਂ 45 ਮਿੰਟ, ਸਪੋਰਟ ਸਾਇੰਸ ਕਹਿੰਦੀ ਹੈ ਵੀ ਘੱਟੋ ਘੱਟ 45 ਮਿੰਟ ਜਿਹੜੀ ਹੈ ਸੈਰ ਦੱਬ ਕੇ ਕਰੋ, ਜਦ ਤੱਕ ਤੁਹਾਡੀ ਬਾਡੀ ਨੂੰ ਗਰਮੀ ਨਹੀਂ ਆ ਜਾਂਦੀ। ਸੋ ਇਹ ਐਕਟੀਵਿਟੀਆਂ ਜਿਹੜੀਆਂ ਹੈ, ਉਹ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਜਿਹੜੀਆਂ ਇੱਕ ਲਾਭਦਾਇਕ ਹੈ। ਕਿਉਂ? ਇੱਕ ਤਾਂ ਤੁਹਾਨੂੰ ਭੁੱਖ ਬਹੁਤ ਲੱਗੂਗੀ, ਪਿਆਸ ਬਹੁਤ ਲੱਗੂਗੀ, ਤੁਹਾਡੀ ਜਿਹੜੀ ਇਮਿਊਨਿਟੀ ਹੈ, ਇਮਿਊਨਿਟੀ ਜਿਹੜੀ ਹੈ ਉਹ ਵਧੂਗੀ। ਜਦ ਸਾਡੀ ਇਮਿਊਨਿਟੀ ਵੱਧਦੀ ਹੈ, ਇਮਿਊਨਿਟੀ ਤਾਂ ਵਧੂਗੀ ਵੀ ਜੇ ਅਸੀਂ ਐਕਟੀਵਿਟੀ ਕੋਈ ਨਾ ਕੋਈ ਕਰੂੰਗੇ। ਜੇ ਅਸੀਂ ਐਕਟੀਵਿਟੀ ਨਹੀਂ ਕਰਨੀ, ਸਾਡੀ ਇਮਿਊਨਿਟੀ ਵਧਣੀ ਨਹੀਂ। ਜੇ ਸਾਡੀ ਬਾਡੀ ਦੀ ਇਮਿਊਨਿਟੀ ਨਹੀਂ ਵੱਧਦੀ, ਤਾਂ ਤੁਹਾਡੇ ਪਰ ਜਿਹੜਾ ਰੋਗ ਹੈ ਉਹ ਭਾਰੂ ਹੋ ਜਾਂਦਾ। ਕਿਉਂ? ਕਿਉਂਕਿ ਤੁਹਾਡੀ ਇੰਟਰਨਲ ਜਿਹੜੀ ਇਮਿਊਨਿਟੀ ਹੈ, ਇਮਿਊਨਿਟੀ ਹੈ ਨਹੀਂ ਤੁਹਾਡੇ ਵਿੱਚ। ਇਮਿਊਨਿਟੀ ਉਹਨਾਂ ਲੋਕਾਂ ਦੀ ਵੱਧਦੀ ਹੈ ਜਿਹੜੇ ਲੋਕ ਐਕਟੀਵਿਟੀ ਕਰਦੇ, ਕੋਈ ਸਪੋਰਟਸ ਕਰਦਾ, ਕੋਈ ਨੱਚਦਾ, ਕੋਈ ਗਾਉਂਦਾ, ਕੋਈ ਕਿਸੇ ਵੀ ਕਿਸਮ ਦੀ ਐਕਟੀਵਿਟੀ ਕਰਦਾ, ਕੋਈ ਕੰਮ ਕਰਦਾ। ਹੁਣ ਆਪਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਆਹ ਜਿਹੜੇ ਸਾਡੇ ਵਿਚਾਰੇ ਪ੍ਰਵਾਸੀ ਆਉਂਦੇ ਆ, ਪ੍ਰਵਾਸੀ ਕੰਮ ਕਰਦੇ, ਕਿੰਨਾ ਕੁ ਬਿਮਾਰ ਹੁੰਦੇ? ਇਹ ਪ੍ਰਵਾਸੀ ਬਿਮਾਰ ਨਹੀਂ ਹੁੰਦੇ। ਜਾਂ ਜਿਹੜੀਆਂ ਸਾਡੇ ਵਿਚਾਰੀਆਂ ਘਰਾਂ ਦੇ ਵਿੱਚ ਸਰਵੈਂਟ ਕੰਮ ਕਰਦੀਆਂ, ਉਹ ਬਿਮਾਰ ਨਹੀਂ ਹੁੰਦੀਆਂ। ਕਿਉਂ? ਕਿਉਂਕਿ ਉਹਨਾਂ ਦੀ ਐਕਟੀਵਿਟੀ ਜ਼ਿਆਦਾ ਹੈ। ਇਸ ਕਰਕੇ ਮੈਂ ਸਭ ਨੂੰ ਇਹੀ ਕਹੂੰਗਾ, ਜਿਹੜਾ ਖਾਸ ਕਰਕੇ ਨੌਜਵਾਨ ਪੀੜ੍ਹੀ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਐਕਟੀਵਿਟੀ ਕੋਈ ਕਰਦੀ ਨਹੀਂ। ਮੈਂ ਤੁਹਾਡੇ ਚੈਨਲਾਂ 'ਤੇ ਜਿਹੜੇ ਵੀ ਮੈਨੂੰ ਦੇਖਦੇ ਆ ਨੌਜਵਾਨ, ਵੀ ਭਾਈ ਮੋਬਾਇਲ ਛੱਡੋ, ਮੋਬਾਇਲ ਛੱਡ ਕੇ ਗਰਾਊਂਡ ਨਾਲ ਜੁੜੋ। ਜੇ ਤੁਸੀਂ ਮੋਬਾਇਲ ਛੱਡੋਗੇ, ਤੁਸੀਂ ਗਰਾਊਂਡ ਨਾਲ ਜੁੜੋਗੇ ਔਰ ਤੁਹਾਡੀ ਵੀ ਹੋਂਦ ਬਣੂਗੀ ਵੀ ਮੇਰਾ ਪੁੱਤ ਫਲਾਣਾ ਖਿਡਾਰੀ ਬਣ ਗਿਆ, ਮੇਰੀ ਧੀ ਫਲਾਣੀ ਖਿਡਾਰੀ ਬਣ ਗਈ। ਸੋ ਜਿਹੜੇ ਬਜ਼ੁਰਗ ਹੈ, ਉਹਨਾਂ ਨੂੰ ਵੀ ਮੈਂ ਕਹੂੰਗਾ ਵੀ ਘੱਟੋ ਘੱਟ ਤੁਸੀਂ ਜ਼ਿਆਦਾ ਨਹੀਂ ਤਾਂ ਇੱਕ ਟਾਈਮ ਤਾਂ 45 ਮਿੰਟ ਜ਼ਰੂਰ ਆਪਣੀ ਬਾਡੀ ਵਾਸਤੇ ਕੱਢੋ, ਗਰਾਊਂਡ ਨੂੰ ਤੁਸੀਂ ਜ਼ਰੂਰ ਟਾਈਮ ਦਿਓ ਤਾਂ ਕਿ ਜਿਹੜੀ ਤੁਹਾਡੀ ਇਮਿਊਨਿਟੀ ਵਧੇ ਔਰ ਤੁਸੀਂ ਤੰਦਰੁਸਤ ਰਹੋ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਮੋਬਾਇਲ ਦੀ, ਇੱਕ ਦਰਿਆ ਤਾਂ ਪਹਿਲਾਂ ਹੀ ਆ ਸਾਡੇ ਜੋ ਪੰਜਾਬ 'ਚ ਕਿਹਾ ਜਾ ਸਕਦਾ ਕਿ ਨਸ਼ਿਆਂ ਚੱਲ ਰਿਹਾ ਹੈ।
ਜੀ। ਜੀ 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 ਜੀ।
ਸੋ ਇੱਕ ਇਹ ਕੋਹੜ ਕਹਿ ਸਕਦੇ ਹਾਂ ਅਸੀਂ ਜੋ ਕਿ ਇਹ ਮੋਬਾਇਲ ਚੱਲ ਪਿਆ ਹੈ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਬਾਰੇ ਕੀ ਕਹਿਣਾ ਚਾਹੋ?
ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ ਵੀ ਜਿਸ ਵੇਲੇ ਕਰੋਨਾ ਆਇਆ, ਕਰੋਨਾ ਤੋਂ ਪਹਿਲਾਂ ਮੈਂ ਇਨ ਸਰਵਿਸ ਵਿੱਚ ਤਾ। ਜਦੋਂ ਇਨ ਸਰਵਿਸ ਵਿੱਚ ਤਾ ਤਾਂ ਪ੍ਰਿੰਸੀਪਲ ਨੇ ਮੇਰੀ ਡਿਊਟੀ ਲਾਉਣੀ ਵੀ ਭੁਪਿੰਦਰ ਸਿੰਘ, ਤੈਂ +1 +2 'ਤੇ ਮੋਬਾਇਲ ਇਕੱਠੇ ਕਰ ਲੈਣੇ ਸਾਰੇ। ਕਿਉਂ? ਕਿਉਂਕਿ ਬੱਚੇ ਚੋਰੀ ਲਿਆਉਂਦੇ ਤੇ ਮੋਬਾਇਲ। ਡਿਊਟੀ ਮੇਰੀ ਲੱਗਦੀ ਤੀ ਵੀ ਇਹਨਾਂ ਨੂੰ ਮੋਬਾਇਲ ਨਹੀਂ ਦੇਣੇ, ਇਹਨਾਂ ਨੂੰ ਮੋਬਾਇਲ ਸਿਰਫ ਤੇ ਸਿਰਫ ਰਿਸੈਸ ਵਿੱਚ ਦੇਣੇ। ਰਿਸੈਸ ਵਿੱਚ ਕਹਿੰਦਾ ਮੈਸੇਜ ਆਇਆ ਕੋਈ ਸੁਣ ਲਓ, ਅਤੇ ਉਸ ਤੋਂ ਬਾਅਦ ਮੋਬਾਇਲ ਫੇਰ ਲੈ ਲੈਣੇ ਆ। ਫੇਰ ਮੋਬਾਇਲ ਤੁਸੀਂ ਦੇਣੇ ਆ ਛੁੱਟੀ ਤੋਂ ਬਾਅਦ। ਪਰ ਸਾਡੀ ਬਦਕਿਸਮਤੀ ਇਹ ਹੈ ਵੀ ਕਰੋਨਾ ਆ ਗਿਆ। ਜਿਹੜੇ ਮੋਬਾਇਲ ਭੁਪਿੰਦਰ ਸਿੰਘ ਇਕੱਠੇ ਕਰਦਾ ਤਾ ਜਾਂ ਇੰਸਟਰਕਸ਼ਨਾਂ ਦਿੰਦਾ ਤਾ 11ਵੀਂ 12ਵੀਂ ਵਾਲੇ ਬੱਚਿਆਂ ਨੂੰ, ਉੱਥੇ ਇਹ ਕਹਿਣਾ ਪੈ ਗਿਆ ਵੀ ਭਾਈ ਇਕੱਲਾ ਇਕੱਲਾ ਆਪਣਾ ਮੋਬਾਇਲ ਲੈ ਕੇ ਆਇਆ ਕਰੋ, ਇਕੱਲਾ ਇਕੱਲਾ ਆਪਣਾ ਮੋਬਾਇਲ ਲੈ ਕੇ ਆਇਆ ਕਰੋ।
ਬਿਲਕੁਲ।
ਕਿਉਂ? ਕਲਾਸਾਂ ਔਨਲਾਈਨ ਸ਼ੁਰੂ ਹੋ ਗਈਆਂ। ਔਨਲਾਈਨ ਕਲਾਸਾਂ ਸ਼ੁਰੂ ਹੋਣ ਨਾਲ ਇਹ ਜਿਹੜੀ ਤੁਸੀਂ ਕਹਿੰਦੇ ਵੀ ਤੀਜਾ ਦਰਿਆ ਏ, ਉਹ ਲੱਗ ਗਿਆ। ਹੁਣ ਨਿਆਣਿਆਂ ਪਾ ਕਿਆ ਬਣ ਜਾਂਦਾ? ਨਿਆਣਿਆਂ ਪਾ ਬਹਾਨਾ ਬਣ ਜਾਂਦਾ ਵੀ ਸਾਡੇ ਟੀਚਰ ਨੇ ਔਨਲਾਈਨ ਕਲਾਸ ਲੈਣੀ ਹੈ। ਸੋ ਸਾਰੇ ਟੀਚਰ ਔਨਲਾਈਨ ਕਲਾਸ ਨਹੀਂ ਲੈਂਦੇ, ਸਾਰੇ ਟੀਚਰ ਔਨਲਾਈਨ ਪੜ੍ਹਾਉਂਦੇ ਨਹੀਂ। ਸੋ ਮੈਂ ਪੇਰੈਂਟਸ ਨੂੰ ਵੀ, ਜਿਹੜੇ ਇਹਨਾਂ ਚੈਨਲਾਂ ਤੋਂ ਮੈਨੂੰ ਪੇਰੈਂਟਸ ਦੇਖਦੇ ਆ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਸਾਰੇ ਟੀਚਰ ਔਨਲਾਈਨ ਨਹੀਂ ਪੜ੍ਹਾਉਂਦੇ। ਤੁਸੀਂ ਬੱਚਿਆਂ ਨੂੰ ਕਿਤਾਬਾਂ ਨਾਲ ਜੋੜੋ, ਤੁਸੀਂ ਬੱਚਿਆਂ ਨੂੰ ਸਾਹਿਤ ਨਾਲ ਜੋੜੋ, ਤੁਸੀਂ ਬੱਚਿਆਂ ਨੂੰ ਕਲਚਰ ਨਾਲ ਜੋੜੋ, ਤੁਸੀਂ ਬੱਚਿਆਂ ਨੂੰ ਸਪੋਰਟਸ ਨਾਲ ਜੋੜੋ। ਜਦ ਤੱਕ ਤੁਸੀਂ ਇਹਨਾਂ ਤਿੰਨਾਂ ਦੇ ਨਾਲ ਨਹੀਂ ਜੋੜ ਸਕਦੇ, ਤਾਂ ਤੁਹਾਡਾ ਬੱਚਾ ਐਂ ਸਮਝ ਲਓ ਇੱਕ ਮੋਬਾਇਲ ਦਾ ਰੋਗੀ ਬਣ ਜਾਏਗਾ। ਜਦ ਬੱਚਾ ਮੋਬਾਇਲ ਦਾ ਰੋਗੀ ਬਣ ਜਾਏਗਾ, ਤੁਹਾਡੇ ਵਾਸਤੇ ਇੱਕ ਹੋਰ ਨਵੀਂ ਘਰ ਦੇ ਵਿੱਚ ਪ੍ਰੋਬਲਮ ਖੜ੍ਹੀ ਹੋ ਜਾਏਗੀ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਬਈ ਮੋਬਾਇਲ ਦਾ ਖਹਿੜਾ ਛੱਡ ਕੇ ਗਰਾਊਂਡ ਨੂੰ ਅਪਣਾਓ, ਕਿਤਾਬਾਂ ਨੂੰ ਅਪਣਾਓ, ਕਿਤਾਬਾਂ ਨਾਲ ਪਿਆਰ ਕਰੋ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਭੁਪਿੰਦਰ ਸਿੰਘ ਭਾਗੋਮਾਜਰੀ, ਜੋ ਕਿ ਬਹੁਤ ਹੀ ਵਧੀਆ ਲਿਖਾਰੀ ਹਨ ਅਤੇ ਬਹੁਤ ਹੀ ਵਧੀਆ ਪ੍ਰੈਸ ਰਿਪੋਰਟਰ ਹਨ ਅਤੇ ਬਹੁਤ ਹੀ ਵਧੀਆ ਐਥਲੀਟ ਵੀ ਹਨ। ਸੋ ਬਹੁਤ ਹੀ ਇਹਨਾਂ ਵਿੱਚ ਕਲਾ ਹਨ। ਸੋ ਅਸੀਂ ਵੀ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਚਾਹੋ ਤਾਂ ਆਪਣੀ ਜ਼ਿੰਦਗੀ ਵਿੱਚ ਜੋ ਤਰੱਕੀ ਕਰਨਾ ਚਾਹੁੰਦੇ ਹੋ, ਜੋ ਹਾਸਲ ਕਰਨਾ ਚਾਹੁੰਦੇ ਹੋ, ਤਾਂ ਉਸ ਵਿੱਚ ਕੋਈ ਵੀ ਉਮਰ ਦਾ ਮਾਇਨਾ ਨਹੀਂ ਰੱਖਦੀ ਹੈ। ਸੋ ਦੇਖਦੇ ਰਹੋ ਸਾਡੇ ਚੈਨਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ, thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਭੁਪਿੰਦਰ ਸਿੰਘ ਭਾਗੋਮਾਜਰੀਆ, ਜੋ ਕਿ ਇੱਕ ਚੰਗੇ ਲਿਖਾਰੀ ਵੀ ਹਨ, ਚੰਗੇ ਐਥਲੀਟ ਵੀ ਹਨ ਅਤੇ ਚੰਗੇ ਪ੍ਰੈਸ ਰਿਪੋਰਟਰ ਵੀ ਹਨ। ਸੋ ਅੱਜ ਆਏ ਹਨ, ਸੋ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਜਦੋਂ ਇਹ ਗੋਲਡ ਮੈਡਲ ਜਿੱਤੇ ਕੱਲ੍ਹ, ਸਾਨੂੰ ਪਤਾ ਲੱਗਾ, ਅਸੀਂ ਦੇਖਿਆ ਅਤੇ ਸੈਰੇਮਨੀ ਚੱਲ ਰਹੀ ਸੀਗੀ, ਬੜੀ ਮਨ ਨੂੰ ਖੁਸ਼ੀ ਹੋਈ ਤਾਂ ਕਿ ਉੱਥੇ ਗਏ ਹੋਏ ਆ ਔਰ ਗੋਲਡ ਮੈਡਲ ਜਿੱਤ ਗਏ। ਉਸ ਤੋਂ ਬਾਅਦ ਇਹਨਾਂ ਦੀ ਫੋਟੋ ਵੀ ਆ ਗਿਆ, ਸਭ ਕੁਛ ਆ ਗਿਆ, ਮਨ ਬੜਾ ਖੁਸ਼ ਹੋਇਆ ਦੇਖ ਕੇ।
ਸੋ ਕਿੱਦਾਂ ਲੱਗਦਾ ਜਦੋਂ ਇਸ ਉਮਰ ਵਿੱਚ ਆ ਕੇ ਕਈ ਲੋਕ ਕਹਿੰਦੇ ਕਿ ਸਾਤੋਂ ਤਾਂ ਜੀ ਗੋਡਿਆਂ 'ਤੇ ਨਹੀਂ ਹਿਲਾਉਂਦਾ ਜਾਂ ਸਾਡਾ ਸਰੀਰ ਨਹੀਂ ਥੋੜ੍ਹਾ ਕੰਮ ਕਰਨਾ ਥੱਕ ਗਿਆ, ਕੋਈ ਕੰਮ ਕਰਦੇ ਥਕਾਵਟ ਹੋ ਜਾਂਦੀ ਹੈ। ਸੋ ਉਸ ਉਮਰ ਵਿੱਚ ਗੋਲਡ ਮੈਡਲ ਲਿਆਉਣਾ ਕਿੱਡੀ ਵੱਡੀ ਉਪਲਬਧੀ ਹੈ?
ਇਹ ਬਹੁਤ ਵੱਡੀ ਉਪਲਬਧੀ ਹੈ। ਇਸ ਉਮਰ 'ਚ ਆਪਣੇ ਸਰੀਰ ਨੂੰ ਵਾਹੁਣਾ, ਆਪਣੀ ਮਿਹਨਤ ਕਰਨੀ ਸਰੀਰ ਵਾਸਤੇ, ਇਹਨਾਂ ਨੇ ਕਰ ਕਰ ਰਹੇ ਮਿਹਨਤ ਬਹੁਤ ਜ਼ਿਆਦਾ, ਇਸ ਕਰਕੇ ਤਾਂ ਹੀ ਮਿਲਦਾ ਗੋਲਡ ਮੈਡਲ ਵੀ, ਜੇ ਮਿਹਨਤ ਕਰਨਗੇ ਸਰੀਰ ਨਾਲ, ਠੀਕ ਨਹੀਂ ਤਾਂ ਸਵੇਰੇ ਉੱਠਣਾ, ਨੱਠ ਭੱਜ ਕਰਨੀ ਸਾਰੀ, ਫਿਰ ਆਪਣੀ ਖੁਰਾਕ ਵੀ ਔਰ ਬੈਲੈਂਸ ਰੱਖਣਾ, ਖਾਣਾ ਕੀ ਹੈ, ਠੀਕ ਨਹੀਂ, ਇਸ ਕਰਕੇ ਤਾਂ ਹੀ ਇਹ ਸਭ ਕੁਝ ਪ੍ਰਾਪਤ ਹੋਣਾ।
ਸੋ ਤੁਸੀਂ ਤਾਂ ਬਹੁਤ ਵੱਡੇ ਉਮਰ ਦੇ ਹੋ ਸਾਡੇ ਵਿੱਚ। ਸੋ ਜਿੱਦਾਂ ਕਹਾਵਤ ਕਿ ਕਹਿ ਗਏ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਸੋ ਇਹ ਗੱਲ ਕਿਤੇ ਨਾ ਕਿਤੇ ਇਹਨਾਂ 'ਤੇ ਜ਼ਰੂਰ ਢੁਕਦੀ ਹੈ।
ਬਿਲਕੁਲ ਜੀ, ਬਿਲਕੁਲ ਢੁਕਦੀ ਹੈ ਨਾ, ਬਿਲਕੁਲ 100% ਢੁਕਦੀ ਇਹਨਾਂ 'ਤੇ, 100%। ਮੈਂ ਸਾਰਿਆਂ ਨੂੰ ਕਹਿਣਾ, ਸਾਰਿਆਂ ਨੂੰ ਇਹ ਕੰਮ ਕਰਨਾ ਚਾਹੀਦਾ, ਆਪਣੀ ਸਿਹਤ ਦਾ ਖਿਆਲ ਰੱਖੋ, ਮਿਹਨਤ ਕਰੋ, ਜਿੰਨੀ ਕਰੋਗੇ ਉਹੀ ਹੋਏਗਾ। ਜਿਵੇਂ ਭੁਪਿੰਦਰ ਸਿੰਘ ਨੇ ਪਹਿਲਾਂ ਕਿਹੀ ਹੈ ਵੀ ਗਰਾਊਂਡ ਜ਼ਰੂਰ ਜਾਓ, ਇਹ ਇਸ ਕਰਕੇ ਸਾਰਿਆਂ ਨੂੰ ਆਪਾਂ ਵੀ ਅਪੀਲ ਕਰਦੇ ਸਾਰਿਆਂ ਨੂੰ ਜਿਹੜੇ ਸਾਡੇ ਸਾਥੀ ਹੈ ਵੀ ਜਾਓ ਭਾਈ ਗਰਾਊਂਡ ਜ਼ਰੂਰ ਜਾਓ, ਜਿੰਨੀ ਹੋ ਸਕਦਾ ਕਰੋ ਮਿਹਨਤ।
ਸੋ ਜਿੱਕਣਾ ਭੁਪਿੰਦਰ ਸਿੰਘ ਜੀ ਨੇ ਦੱਸਿਆ ਹੈ ਕਿ ਅਗਰ ਅਸੀਂ ਆਪਣੇ ਸਰੀਰ ਨੂੰ ਨਹੀਂ ਵਾਹੁੰਦੇ ਆ ਜਾਂ ਨਹੀਂ ਕਿਤੇ ਕੋਈ ਵੀ ਐਥਲੀਟ 'ਚ ਨਹੀਂ ਜਾਂਦੇ ਆ ਜਾਂ ਕੋਈ ਵੀ ਐਕਟੀਵਿਟੀ ਨਹੀਂ ਕਰਦੇ ਹਾਂ, ਤਾਂ ਸਾਡਾ ਜੋ ਸਰੀਰ ਆ ਉਹ ਇੱਕ ਬਿਮਾਰੀਆਂ ਨਾਲ ਭਰ ਜਾਏਗਾ ਅਤੇ ਉਸ ਨੂੰ ਇੱਕ ਸਹੀ ਸਿਹਤ ਦੇਣ ਲਈ, ਇੱਕ ਤੰਦਰੁਸਤ ਸਰੀਰ ਰੱਖਣ ਲਈ ਇਹ ਚੀਜ਼ਾਂ ਜ਼ਰੂਰੀ ਹਨ।
ਬਿਲਕੁਲ, ਇਹ ਸਭ ਤੋਂ ਜ਼ਰੂਰੀ ਹੈ। ਜਦੋਂ ਸਰੀਰ ਆਪਾਂ ਮਿਹਨਤ ਕਰਾਂਗੇ, ਉਹਦੇ ਨਾਲ ਆਪਣਾ ਸਾਰੇ ਜਿਹੜੀ ਗਰਮੀ ਆਉਂਦੀ ਹੈ ਸਰੀਰ ਨੂੰ, ਜਿਹੜੇ ਗੰਦਾ ਨਿਕਲਦਾ ਅੰਦਰੋਂ ਪਸੀਨੇ ਨਾਲ, ਪਸੀਨਾ ਆਉਣਾ ਜ਼ਰੂਰੀ ਸਰੀਰ ਨੂੰ, ਉਹ ਪਸੀਨੇ ਦੇ ਰਾਹੀਂ ਨਿਕਲਦਾ, ਉੱਦਾਂ ਨਹੀਂ ਨਿਕਲਦਾ ਉਹ ਚੀਜ਼ ਕੋਈ ਵੀ ਹੈ ਚਾਹੇ।
ਸੋ ਤੁਸੀਂ ਕਿੰਨੀ ਕੁ ਐਕਟੀਵਿਟੀ ਕਰਦੇ ਹੋ?
ਮੈਂ ਤਕਰੀਬਨ ਸਵੇਰੇ ਡੇਢ ਘੰਟਾ ਸੈਰ ਕਰਦਾ। ਹਾਂ, ਕੋਸ਼ਿਸ਼ ਕਰੀ ਜਾਂਦੀ ਡੇਢ ਘੰਟਾ, ਬਾਕੀ ਕਈ ਵਾਰ ਘੱਟ ਵੀ ਹੋ ਜਾਂਦੀ ਹੈ। ਇਹ ਹੈ।
ਜਦੋਂ ਤੁਸੀਂ ਸਵੇਰੇ ਸੈਰ ਕਰਦੇ ਹੋ ਤਾਂ ਸਰੀਰ ਸੈਰ ਕਰਨ ਤੋਂ ਬਾਅਦ ਸਰੀਰ 'ਚ ਕਿੱਦਾਂ ਦਾ ਮਹਿਸੂਸ ਹੁੰਦਾ?
ਹਾਂਜੀ, ਸਰੀਰ ਹਲਕਾ ਹੁੰਦਾ ਜਦੋਂ ਜਾਈਦਾ ਘਰ ਜਾ ਕੇ ਨਾ, ਫਿਰ ਐਨ ਹਲਕਾ ਹੁੰਦਾ ਸਰੀਰ ਐਨ। ਹਾਂ ਹਾਂ
ਸੋ ਮੰਨਦੇ ਹੋ ਕਿ ਸਰੀਰ ਨੂੰ ਫਿੱਟ ਰੱਖਣ ਲਈ ਸਾਨੂੰ ਜ਼ਿਆਦਾ, ਅਗਰ ਅਸੀਂ ਐਥਲੀਟ ਨਹੀਂ ਕਰ ਸਕਦੇ ਤਾਂ ਸਵੇਰੇ ਸ਼ਾਮ ਦੀ ਸੈਰ ਜ਼ਰੂਰ ਕਰ ਸਕਦੇ।
ਹਾਂ, ਬਿਲਕੁਲ। ਸੈਰ ਸੈਰ ਜ਼ਰੂਰ, ਸੈਰ ਜ਼ਰੂਰੀ ਹੈ, ਜੇ ਹੋਰ ਨਹੀਂ ਕੁਛ ਕਰਦੇ ਘੱਟੋ ਘੱਟ ਸੈਰ ਜ਼ਰੂਰ ਕਰੋ। ਤੁਹਾਨੂੰ ਗਰਮੀ ਆਵੇ ਸਰੀਰ ਨੂੰ, ਬਸ ਫਿਰ ਉਸ ਤੋਂ ਬਾਅਦ ਤੁਹਾਡਾ ਸਰੀਰ ਹਲਕਾ ਹੁੰਦਾ।
ਧੰਨਵਾਦ ਜੀ।
ਓਕੇ, thank.
ਵੀਰ ਜੀ, ਆਪਣਾ ਸ਼ੁਭ
ਸਤਿ ਸ਼੍ਰੀ ਅਕਾਲ ਜੀ।
ਇਹ ਗੁਆਂਢੀ ਆ ਮੇਰੇ ਦੋਨੇ।
ਨਾਮ?
ਹਰਜਿੰਦਰ ਸਿੰਘ ਜੀ।
ਸੋ ਹਰਜਿੰਦਰ ਸਿੰਘ ਜੀ, ਭਾਗੋ ਮਾਜਰੀਆ ਸਾਹਿਬ ਐਥਲੀਟ ਗੋਲਡ ਮੈਡਲ ਲੈ ਕੇ ਆਏ।
ਹਾਂਜੀ।
ਜਿਸ ਉਮਰ ਵਿੱਚ ਲੋਕ ਕਹਿੰਦੇ ਆ, ਮੈਂ ਪਹਿਲੇ ਵੀ ਗੱਲ ਕਰਕੇ ਹਟਿਆ ਕਿ ਕਹਿੰਦੇ ਕਿ ਸਾਤੋਂ ਹਿੱਲ ਨਹੀਂ ਹੁੰਦਾ ਜਾਂ ਕਈ ਬਿਮਾਰੀਆਂ ਲੱਗ ਜਾਂਦੀਆਂ ਹਨ, ਸੋ ਉਸ ਉਮਰ ਵਿੱਚ ਗੋਲਡ ਮੈਡਲ ਲਿਆਉਣਾ ਕਿੱਡੀ ਕੁ ਵੱਡੀ ਗੱਲ।
ਬਹੁਤ ਬਹੁਤ ਵੱਡੀ ਗੱਲ ਹੈ। ਸਾਨੂੰ ਗੋਲਡ ਮੈਡਲ ਲਿਆਉਣ 'ਤੇ ਪ੍ਰੋਫੈਸਰ ਸਾਹਿਬ ਨੂੰ ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ।
ਸੋ ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਅਗਰ ਅਸੀਂ ਆਪਣੇ ਸਰੀਰ ਨੂੰ ਫਿੱਟ ਰੱਖਣਾ ਹੈ ਤਾਂ ਐਕਟੀਵਿਟੀ, ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਚਾਹੀਦੀ ਹੈ, ਚਾਹੇ ਉਹ ਸਵੇਰ ਦੀ 1 ਘੰਟਾ ਸੈਰ ਹੀ ਕਿਉਂ ਨਾ ਹੋਵੇ। ਸੋ ਕਿੱਦਾਂ ਮੰਨਦੇ ਇਸ ਚੀਜ਼ ਨੂੰ?
ਇਹ ਬਹੁਤ ਵਧੀਆ ਹੋਇਆ ਜੀ। ਸੈਰ ਜ਼ਰੂਰ ਕਰਨੀ ਚਾਹੀਦੀ ਹੈ ਜੀ ਹਰੇਕ ਨੂੰ, ਅਤੇ ਆਪਣਾ ਕੋਈ ਨਾ ਕੋਈ ਆਪਣਾ ਫੁੱਟਬਾਲ, ਆਪਣਾ ਕਬੱਡੀ, ਇਹ ਖੇਡਣਾ ਚਾਹੀਦਾ ਜੀ, ਸਿਹਤ ਲਈ ਬਹੁਤ ਜ਼ਰੂਰੀ ਆ।
ਸੋ ਤੁਸੀਂ ਵੀ ਕੋਈ ਇੱਦਾਂ ਦੀ ਐਕਟੀਵਿਟੀ ਕਰਦੇ ਹੋ?
ਮੈਂ ਤਾਂ ਥੋੜ੍ਹਾ ਬਹੁਤਾ ਕਰਦਾ ਜੀ ਸਵੇਰੇ ਸੈਰ ਅਤੇ ਬਾਕੀ ਸ਼ਾਮ ਨੂੰ ਵੀ ਥੋੜ੍ਹੀ ਬਹੁਤੀ ਕਰ ਲਈਦੀ ਹੈ।
ਸੋ ਕਰਦੇ ਹੋ। ਸੋ ਤੁਹਾਨੂੰ ਲੱਗਦਾ ਕਿ ਹਰੇਕ ਇਨਸਾਨ ਨੂੰ ਇਸ ਉਮਰ 'ਚ ਆ ਕੇ ਜਾਂ ਕੋਈ ਉਮਰ ਦਾ ਕੋਈ ਇਸ ਵਿੱਚ ਤਕਾਜ਼ਾ ਨਹੀਂ ਹੈ, ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰਨੀ ਚਾਹੀਦੀ ਤਾਂ ਕਿ ਜੋ ਸਾਡਾ ਸਰੀਰ ਵਧੀਆ ਰਹੇ, ਫਿੱਟ ਰਹੇ।
ਹਾਂਜੀ, ਹਰੇਕ ਨੱਠ ਭੱਜ ਕਰਨੀ ਚਾਹੀਦੀ ਹੈ ਤਾਂ ਕਿ ਸਾਡਾ ਸਰੀਰ ਤੰਦਰੁਸਤ ਰਹੇ।
ਧੰਨਵਾਦ ਜੀ।
Thank you, ਸਤਿ ਸ਼੍ਰੀ।